ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ।
ਹਾਂ,
ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਝੋਟੀ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਜੈਮਲ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਬਾਈ ਤਪਾ ਸ਼ਹਿਰ ਆ ਜਾਂਦਾ। ਇੱਧਰ ਸੰਧੂ ਕਲਾਂ, ਰਾਈਆ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂ ਠੀਕ ਹੈ ਬਾਈ ਜੀ।
ਮੋਬਾਈਲ ਨੰਬਰ ਬੋਲ ਦਿਓ।
ਬਾਈ ਜੀ ਚੁਰਾਨਵੇਂ ਇੱਕ ਉਨਾਸੀ ਤਰਤਾਲੀ ਅੱਠ ਚੌਂਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖਦੇ, ਕਿਹੜਾ ਸੂਆ ਸੂਈ ਆ,
ਇਹ ਤੀਜਾ ਸੂਆ ਸੂਈ ਹੈ ਵੀਰੇ।
ਕਦੋਂ ਸੂਈ ਆ ਬਾਈ?
ਇਹਨੂੰ ਬਾਰਾਂ ਕੁ ਦਿਨ ਹੋ ਗਏ ਵੀਰੇ।
ਬੱਚਾ ਕੀ ਦਿੱਤਾ ਜੀ?
ਬੱਚਾ ਆ ਕੱਟਾ ਹੈ।
ਕੱਟਾ ਦੇਤਾ।
ਹਾਂਜੀ,
ਠੀਕ ਆ ਬਾਈ। ਤੇ ਕਿੰਨਾ ਦੁੱਧ ਹੁਣ ਚੋਣ ਵਾਲਾ ਤਿਆਰ ਆ ਬਾਈ?
ਹੁਣ ਜੀ ਸਾਢੇ ਗਿਆਰਾਂ ਲੀਟਰ ਤਿਆਰ ਹੈ ਜੀ।
ਨੈਟ ਤਿਆਰ ਆ ਬਾਈ?
ਹਾਂ, ਨੈਟ ਤਿਆਰ ਹੈ ਜੀ।
ਠੀਕ ਆ। ਆਰਡਰ ਕਮਾਲ ਦਾ ਬਾਈ, ਤੇ ਥਣ ਬੜਾ ਚੰਗਾ ਲੱਗਿਆ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਪੂਰੀ ਪੋਲੀ ਹੈ ਜੀ, ਐ ਗੰਨੇ ਵਾਂਗੂ ਭਰਦੀ ਹੈ।
ਠੀਕ, ਇੱਕ ਨੰਬਰ ਚਵਾਈ ਆ। ਬਾਈ ਦੇ ਘਰ ਦੀ ਮੱਝ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਲੇਵਾ ਕਮਾਲ ਦਾ, ਕੱਦ ਚੰਗਾ, ਸਿੰਗ ਸੁੰਗ ਬਹੁਤ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਕੱਟਾਗਾ। ਤੇ ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਸਿੰਗ ਸੁੰਗ ਬਹੁਤ ਚੰਗਾ ਲੱਗਿਆ, ਗਾੜੀ ਗੂੜੀ ਪੂਰੀ ਚੰਗੀ ਆ, ਗਾੜੀ ਪਿਛਾੜੀ ਦੀ ਚੰਗੀ ਆ, ਵਿੱਥੀ ਬਹੁਤ ਆ ਥਣਾਂ ਦੇ ਵਿੱਚ। ਦੁੱਧ ਵਾਲਾ ਪੀਸ ਆ ਬਾਈ, ਦੁੱਧ ਵੀ ਬਾਈ ਨੇ ਬਹੁਤ ਚੰਗਾ ਹੁਣ ਚੋਣ ਵਾਲਾ ਤਿਆਰ ਦੱਸਿਆ ਹੈਗਾ। ਪੰਜ ਦੋ ਡੰਗ ਚੋ ਲਿਓ ਤਾਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ। ਫੇਸ ਦੀ ਬਿਊਟੀ ਦੇਖੋ ਕਮਾਲ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਕੋਈ ਨਹੀਂ ਲਿਆ ਬਾਈ ਇੱਧਰ।
ਬੱਚੇ ਦਾ ਬੱਚੇ ਤਾਂ ਭੋਰਾ ਦੂਰ ਨਹੀਂ ਹੁੰਦੀ ਸਰ।
ਹੂੰ ਲੈ ਬਾਈ, ਤੋਰਾ ਚੈੱਕ ਕਰੋ, ਕੱਦ ਚੈੱਕ ਕਰੋ, ਬਰੀਡ ਚੈੱਕ ਕਰੋ ਕਰਮਾਂ ਦੀ। ਮੁੱਲ ਕੀ ਆ ਬਾਈ? ਜਾਇਜ਼ ਆ,
ਮੁੱਲ ਜੀ ਇੱਕ ਵੀਹ ਹੈ ਜੀ,
ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ। ਮਾਨ ਤਾਨ ਕੋਈ ਚੱਕਰ ਨਹੀਂ।
ਮੌਕੇ ਤੇ ਮਾਨਤਾਨ ਹੋ ਜੂ ਜੀ।
ਓਕੇ ਜੀ, ਮੌਕੇ ਦੇ ਵਿੱਚੋਂ ਮਾਨ ਤਾਨ ਹੋ ਜਾਊਗਾ ਬਾਈ। ਮੁੱਲ ਜਾਇਜ਼ ਆ, ਝੋਟੀ ਚੰਗੀ ਆ ਬਾਈ। ਤੇ ਥਣ ਨੇੜ ਤੋਂ ਚੈੱਕ ਕਰਵਾਉਣੇ, ਬਹੁਤ ਚੰਗਾ ਥਣ, ਲੇਵਾ ਲੂਵਾ ਕਮਾਲ ਦਾ। ਹਜੇ ਚਵਾਈ 'ਚ ਟਾਈਮ ਪਿਆ ਗਾ, ਉਦੋਂ ਨੂੰ ਆਰਡਰ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਗਾੜੀ ਪਿਛਾੜੀ ਪੂਰੀ ਚੰਗੀ ਆ ਕਰਮ ਵਾਲੇ ਦੀ। ਲੈ ਇਧਰੋਂ ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਆ, ਨਾੜਾਂ ਨੂੜਾਂ ਫੁੱਲ ਚੰਗੀਆਂ। ਤੇ ਕਿਸੇ ਵੀਰ ਨੂੰ ਬਈ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।